26 ਜਨਵਰੀ ਨੂੰ ਦਿੱਲੀ ਵਿਖੇ ਹੋਣ ਵਾਲੀ ਗਣਤੰਤਰ ਦਿਵਸ ਸਮਾਗਮ ਦੀ ਪਰੇਡ ਵਿੱਚ ਸ਼ਾਮਿਲ ਹੋਣ ਦੇ ਲਈ ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼ ਅਤੇ ਚੰਡੀਗੜ੍ਹ ਤੋਂ 125 ਐਨਸੀਸੀ ਕੈਂਡੀਡੇਟ ਜਾਣਗੇ, ਜਿਨ੍ਹਾਂ ਦੀ ਚੋਣ ਐਨਸੀਸੀ ਅਕੈਡਮੀ ਰੂਪਨਗਰ ਵਿਖੇ ਸ਼ੁਰੂ ਹੋ ਗਈ ਹੈ। ਇਹ 125 ਕੈਂਡੀਡੇਟਸ 400 ਕੈਂਡੀਡੇਟਸ ਦੇ ਵਿੱਚੋਂ ਚੁਣੇ ਜਾਣਗੇ। ਇਹਨਾਂ ਦੀ ਸਿਖਲਾਈ ਦੇ ਲਈ ਅੱਜ ਐਨਸੀਸੀ ਅਕੈਡਮੀ ਰੋਪੜ ਦੇ ਵਿੱਚ ਇੰਟਰ ਗਰੁੱਪ ਕੰਪੀਟੀਸ਼ਨ ਐਨਸੀਸੀ ਦਾ ਸ਼ੁਰੂਆਤ ਜਿਹੜੀ ਹੋ ਚੁੱਕੀ ਹੈ। ਇਹ ਮੁਕਾਬਲੇ ਬ੍ਰਿਗੇਡੀਅਰ ਰਾਹੁਲ ਗੁਪਤਾ, ਕਮਾਂਡਰ ਪਟਿਆਲਾ ਗਰੁੱਪ ਦੇ ਅਗਵਾਈ ਦੇ ਵਿੱਚ ਸ਼ੁਰੂ ਹੋਏ ਹਨ। ਇਸ ਗਰੁੱਪ ਕੰਪੀਟੀਸ਼ਨ ਵਿੱਚ ਸ਼ਾਮਿਲ ਹੋਣ ਦੇ ਲਈ ਪੰਜਾਬ, ਹਰਿਆਣਾ, ਹਿਮਾਚਲ ਅਤੇ ਚੰਡੀਗੜ੍ਹ ਤੋਂ 400 ਦੇ ਕੈਂਡੀਡੇਟ ਰੋਪੜ ਅਕੈਡਮੀ ਵਿੱਚ ਪਹੁੰਚੇ ਹਨ। ਇਹ ਮੁਕਾਬਲੇ ਤਕਰੀਬਨ ਡੇਢ ਮਹੀਨੇ ਤੱਕ ਚੱਲਦੇ ਰਹਿਣਗੇ ਅਤੇ ਚੁਣੇ ਗਏ ਕੈਂਡੀਡੇਟ 30 ਦਸੰਬਰ ਨੂੰ ਦਿੱਲੀ ਜਾਣਗੇ।
ਪਰੇਡ, ਬਾਏਂ ਚਲਗਾ, ਬਾਏਂ ਮੁੜ। ਪਰੇਡ, ਅੱਗੇ बढ़ ਗਾ, पीछे ਮੁੜ। ਪਰੇਡ, ਬਾਜਾ ਸ਼ਸਤਰ। ਪਰੇਡ, ਜਨਰਲ ਸਲੂਟ, ਲੰਬਾ ਸ਼ਸਤਰ। ਪਰੇਡ, ਬਾਜਾ ਸ਼ਸਤਰ। ਪਰੇਡ, ਦਾਹਿਨੇ ਚਲਗਾ, ਦਾਹਿਨੇ ਮੁੜ, पीछे ਮੁੜ।
ਮੈਂ ਐਡਮ ਆਫੀਸਰ 23 ਪੰਜਾਬ ਬਟਾਲੀਅਨ ਐਨਸੀਸੀ ਰੋਪੜ ਤੋਂ ਔਰ ਮੇਰੇ ਨਾਲ ਖੜ੍ਹੇ ਨੇ ਸੂਬੇਦਾਰ ਰਾਜੀਵ ਕੁਮਾਰ, ਸਾਡੇ ਟ੍ਰੇਨਿੰਗ ਜੇਸੀਓ।
ਅੱਜ ਐਨਸੀਸੀ ਅਕੈਡਮੀ ਰੋਪੜ ਦੇ ਵਿੱਚ ਇੰਟਰ ਗਰੁੱਪ ਕੰਪੀਟੀਸ਼ਨ ਐਨਸੀਸੀ ਦਾ ਸ਼ੁਰੂ ਹੋ ਰਿਹਾ ਹੈਗਾ। ਇਹ ਬ੍ਰਿਗੇਡੀਅਰ ਰਾਹੁਲ ਗੁਪਤਾ, ਕਮਾਂਡਰ ਪਟਿਆਲਾ ਗਰੁੱਪ ਦੀ ਅਗਵਾਈ ਦੇ ਵਿੱਚ ਅੱਜ ਇਹ ਕੰਪੀਟੀਸ਼ਨ ਸਟਾਰਟ ਹੋ ਰਿਹਾ ਹੈ, ਜਿਹਦੇ ਵਿੱਚ 400 ਐਨਸੀਸੀ ਕੈਡਿਟਸ ਪੂਰੇ ਪੰਜਾਬ ਤੋਂ, ਹਰਿਆਣਾ ਤੋਂ, ਹਿਮਾਚਲ ਪ੍ਰਦੇਸ਼ ਤੋਂ ਔਰ ਚੰਡੀਗੜ੍ਹ ਤੋਂ, ਜਿਹੜਾ ਆਪਣਾ ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼ ਐਂਡ ਚੰਡੀਗੜ੍ਹ ਡਾਇਰੈਕਟੋਰੇਟ ਹੈ, ਇਸ ਤੋਂ 400 ਕੈਡਿਟਸ ਆਏ ਹੋਏ ਹੈ, ਜਿਨ੍ਹਾਂ ਦਾ ਇੰਟਰ ਗਰੁੱਪ ਕੰਪੀਟੀਸ਼ਨ ਅੱਜ ਤੋਂ ਸਟਾਰਟ ਹੋਊਗਾ। ਇਸ ਤੋਂ ਬਾਅਦ, ਇੰਟਰ ਗਰੁੱਪ ਕੰਪੀਟੀਸ਼ਨ ਤੋਂ ਬਾਅਦ ਤਕਰੀਬਨ 125 ਕੈਡਿਟਸ ਸਿਲੈਕਟ ਕੀਤੇ ਜਾਣਗੇ, ਜਿਹੜੇ ਕਿ ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼ ਐਂਡ ਚੰਡੀਗੜ੍ਹ ਡਾਇਰੈਕਟੋਰੇਟ ਨੂੰ ਰਿਪਰੈਜ਼ੈਂਟ ਕਰਨਗੇ 26 ਜਨਵਰੀ 2025 ਦੀ ਜਿਹੜੀ ਪਰੇਡ ਹੋਣੀ ਹੈ ਦਿੱਲੀ ਦੇ ਵਿੱਚ। ਇਹ ਅੱਜ ਤੋਂ ਸਾਡਾ ਸਿਲੈਕਸ਼ਨ ਪ੍ਰੋਸੈਸ ਸਟਾਰਟ ਹੋ ਗਿਆ ਹੈ। Thank you.